S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ, ਜੂਨ ਉੱਨੀ ਸੌ ਚੁਰਾਸੀ ਦਾ ਅਣਚਿਤਵਿਆ ਕਹਿਰ ਭਾਗ ਛੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਮੂਲ ਰੂਪ ਵਿੱਚ ਇੱਕ ਧਾਰਮਿਕ ਪ੍ਰਚਾਰਕ ਸੀ ਅਤੇ ਆਪਣੇ ਉਪਦੇਸ਼ਾਂ ਵਿੱਚ ਉਹ ਆਪਣੇ ਪੈਰੋਕਾਰਾਂ ਨੂੰ ਸਿੱਖ ਰਵਾਇਤਾਂ ਬਾਰੇ ਸੁਚੇਤ ਕਰਦਾ ਸੀ। ਉਹ ਸਿੱਖਾਂ ਦੇ ਵਾਲ ਦਾੜ੍ਹੀ ਕੱਟਣ ਅਤੇ ਸ਼ਰਾਬ ਸਿਗਰਟਾਂ ਪੀਣ ਤੇ ਇਤਰਾਜ਼ ਕਰਦਾ ਸੀ। ਪਰ ਸੰਜੇ ਗਾਂਧੀ ਅਤੇ ਗਿਆਨੀ ਜ਼ੈਲ ਸਿੰਘ ਨੂੰ ਉਸ ਦੇ ਧਰਮ ਪ੍ਰਚਾਰ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹਨਾਂ ਦਾ ਉਦੇਸ਼ ਤਾਂ ਸੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਿੱਖਾਂ ਨਾਲੋਂ ਤੋੜਨਾ ਕਿਵੇਂ ਹੈ। ਭਿੰਡਰਾਂਵਾਲੇ ਦੀ ਕਾਂਗਰਸ ਹਿੱਤ ਕੰਮ ਕਰਨ ਦੀ ਯੋਗਤਾ ਨੂੰ ਪਰਖਣ ਦਾ ਮੌਕਾ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਿੱਚ ਬਣਿਆ, ਜਦੋਂ ਪੰਜਾਬ ਵਿਚਲੀ ਅਕਾਲੀ ਸਰਕਾਰ ਨੇ ਨਿਰੰਕਾਰੀ ਮੱਤ ਨੂੰ ਅੰਮ੍ਰਿਤਸਰ ਵਿਖੇ ਆਪਣਾ ਸਮਾਗਮ ਕਰਨ ਦੀ ਆਗਿਆ ਦਿੱਤੀ ਸੀ। ਇਹ ਫੈਸਲਾ ਅੰਮ੍ਰਿਤਸਰ ਦੇ ਹਿੰਦੂ ਵਪਾਰੀ ਸਮੂਹ ਨੂੰ ਖੁਸ਼ ਕਰਨ ਤਹਿਤ ਕੀਤਾ ਗਿਆ ਸੀ, ਜੋ ਕਿ ਸੂਬੇ ਦੀ ਅਕਾਲੀ ਦਲ ਸਰਕਾਰ ਦੇ ਭਾਈਵਾਲ ਜਨਤਾ ਪਾਰਟੀ ਦੇ ਸਮਰਥਕ ਸਨ। ਨਿਰੰਕਾਰੀ ਸਮਾਗਮ ਦਾ ਵਿਸਾਖੀ ਮੌਕੇ ਤੇ ਦਰਬਾਰ ਸਾਹਿਬ ਵਿਖੇ ਮੌਜੂਦ ਸਿੱਖ ਸੰਤਾਂ ਨੇ ਰੋਸ ਪ੍ਰਦਰਸ਼ਨ ਵੀ ਕੀਤਾ, ਕਿਉਂਕਿ ਸਿੱਖ ਨਿਰੰਕਾਰੀਆਂ ਨੂੰ ਮਨਮੁਖ ਮੰਨਦੇ ਸਨ। ਉਸ ਵਕਤ ਦਰਬਾਰ ਸਾਹਿਬ ਵਿਖੇ ਸਿੱਖ ਸੰਗਤਾਂ ਨੂੰ ਸੰਬੋਧਨ ਕਰਦਿਆਂ ਭਿੰਡਰਾਂਵਾਲੇ ਨੇ ਅੰਮ੍ਰਿਤਸਰ ਵਿੱਚ ਹੋ ਰਹੇ ਨਿਰੰਕਾਰੀ ਸਮਾਗਮ ਉੱਤੇ ਸਖਤ ਇਤਰਾਜ਼ ਜਤਾਇਆ। ਸੰਗਤ ਨੂੰ ਸਮਾਗਮ ਰੋਕਣ ਲਈ ਲਾਮਬੰਦ ਕੀਤਾ। ਇੱਕ ਫੌਜਾ ਸਿੰਘ ਨਾਮ ਦੇ ਵਿਅਕਤੀ ਨੇ ਨਿਰੰਕਾਰੀਆਂ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਸਿੱਖ ਜਥੇ ਦੀ ਅਗਵਾਈ ਕੀਤੀ। ਸਮਾਗਮ ਵਾਲੇ ਸਥਾਨ ਤੇ ਪੁੱਜ ਕੇ ਫੌਜਾ ਸਿੰਘ ਭਾਵੁਕ ਹੋਏ ਨੇ ਤਲਵਾਰ ਦੇ ਨਾਲ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਐਨ ਮੌਕੇ ਤੇ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਦੇ ਸੁਰੱਖਿਆ ਦਸਤੇ ਨੇ ਫੌਜਾ ਸਿੰਘ ਨੂੰ ਗੋਲੀ ਮਾਰ ਦਿੱਤੀ। ਉਸ ਉਪਰੰਤ ਹੋਈਆਂ ਝੜਪਾਂ ਦੌਰਾਨ ਤੇਰਾਂ ਸਿੱਖ ਅਤੇ ਤਿੰਨ ਨਿਰੰਕਾਰੀ ਮਾਰੇ ਗਏ। ਪੂਰੇ ਸ਼ਹਿਰ ਵਿੱਚ ਮਾਹੌਲ ਤਣਾਅ ਵਾਲਾ ਬਣ ਗਿਆ। ਇੱਕ ਅਕਬਰ ਰੋਡ ਦਿੱਲੀ ਵਾਲਿਆਂ ਨੂੰ ਮੌਕਾ ਮਿਲ ਗਿਆ, ਜਿਸ ਲਈ ਭਿੰਡਰਾਂਵਾਲੇ ਨੂੰ ਲੜਨ ਲਈ ਹੋਰ ਵੀ ਉਤੇਜਿਤ ਕੀਤਾ ਜਾ ਸਕਦਾ ਸੀ, ਜੋ ਉਹਨਾਂ ਦਾ ਲੁਕਵਾਂ ਏਜੰਡਾ ਸੀ। ਉਸ ਵਕਤ ਪੰਜਾਬ ਸਰਕਾਰ ਨੇ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਸਮੇਤ ਚੌਂਹਠ ਨਿਰੰਕਾਰੀਆਂ ਉੱਤੇ ਮੁਕੱਦਮਾ ਚਲਾਇਆ, ਪਰ ਮੁਕੱਦਮਾ ਹਰਿਆਣੇ ਦੇ ਕਰਨਾਲ ਸੈਸ਼ਨ ਅਦਾਲਤ ਵਿੱਚ ਤਬਦੀਲ ਕਰ ਦਿੱਤਾ ਗਿਆ। ਸੈਸ਼ਨ ਅਦਾਲਤ ਨੇ ਉੱਨੀ ਸੌ ਅੱਸੀ ਵਿੱਚ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ।
ਨਿਰੰਕਾਰੀ ਕਾਂਡ ਉਪਰੰਤ ਭਿੰਡਰਾਂਵਾਲਾ ਅਕਾਲੀ ਦਲ ਦੀ ਲੀਡਰਸ਼ਿਪ ਦੀ ਸਖਤ ਆਲੋਚਨਾ ਕਰਨ ਲੱਗਾ। ਇੱਕ ਵਾਰ ਲੁਧਿਆਣੇ ਵਿਖੇ ਅਕਾਲੀਆਂ ਦੀ ਕਾਨਫਰੰਸ ਵਿੱਚ ਸ਼ਾਮਲ ਹੋਇਆ, ਜਿੱਥੇ ਉਸਨੇ ਇੱਕ ਸੀਨੀਅਰ ਅਕਾਲੀ ਆਗੂ ਜਥੇਦਾਰ ਜਗਦੇਵ ਸਿੰਘ ਤਲਵੰਡੀ, ਉਹਨਾਂ ਦਾ ਨਾਂ ਲਏ ਬਗੈਰ ਸਖਤ ਆਲੋਚਨਾ ਕੀਤੀ। ਫੌਜਾ ਸਿੰਘ ਦੀ ਵਿਧਵਾ ਬੀਬੀ ਅਮਰਜੀਤ ਕੌਰ ਵੀ ਉੱਥੇ ਮੌਜੂਦ ਸੀ। ਉਸਨੇ ਭਿੰਡਰਾਂਵਾਲਾ ਦੀ ਆਲੋਚਨਾ ਕੀਤੀ। ਬੀਬੀ ਅਮਰਜੀਤ ਕੌਰ ਨੇ ਬਾਅਦ ਵਿੱਚ ਇੱਕ ਅਖੰਡ ਕੀਰਤਨੀ ਗਰੁੱਪ ਬਣਾਇਆ, ਜੋ ਅੰਤ ਤੱਕ ਭਿੰਡਰਾਂਵਾਲਾ ਦਾ ਵਿਰੋਧ ਕਰਦਾ ਰਿਹਾ। ਪੰਜਾਬ ਦੀ ਕਾਂਗਰਸ ਸਰਕਾਰ ਨੇ ਭਿੰਡਰਾਂਵਾਲੇ ਦੇ ਜਥੇ ਨੂੰ ਸਿੱਖ ਵਿਸ਼ਵਾਸਾਂ ਦੀ ਰੱਖਿਆ ਦਾ ਸਿਹਰਾ ਦੇਣ ਲਈ ਬੜੀਆਂ ਖਬਰਾਂ ਲਵਾਈਆਂ। ਅਕਾਲੀ ਦਲ ਗੱਠਜੋੜ ਨੇ ਆਪਣੀਆਂ ਗੱਠਜੋੜ ਮਜਬੂਰੀਆਂ ਸਦਕਾ ਦੜ ਵੱਟੀ ਰੱਖੀ। ਦੂਜੇ ਪਾਸੇ ਦਿੱਲੀ ਸਿੱਖ ਆਗੂ, ਖਾਸ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਰੰਕਾਰੀਆਂ ਵਿਰੁੱਧ ਅੰਦੋਲਨ ਦਾ ਖੁੱਲ੍ਹ ਕੇ ਸਮਰਥਨ ਕੀਤਾ, ਕਿਉਂਕਿ ਉਸ ਵਕਤ ਉਸ ਉੱਪਰ ਕਾਂਗਰਸ ਪਾਰਟੀ ਦਾ ਕਬਜ਼ਾ ਸੀ। ਇਹ ਸਭ ਇੱਕ ਅਕਬਰ ਰੋਡ ਦਿੱਲੀ ਦੀ ਸ਼ਹਿ ਤੇ ਹੋ ਰਿਹਾ ਸੀ। ਜੂਨ ਉੱਨੀ ਸੌ ਚੁਰਾਸੀ ਦੇ ਅਣਚਿਤਵੇ ਕਹਿਰ ਦੀਆਂ ਪਰਤਾਂ ਹੋਰ ਵੀ ਖੋਲ੍ਹਾਂਗੇ। ਜੇਕਰ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ S T V Surrey Paul Waraich show subscribe ਜ਼ਰੂਰ ਕਰ ਲਓ ਅਤੇ ਬੈਲ ਦਾ ਸਾਈਨ we on ਕਰ ਲਓ, ਕਿਉਂਕਿ ਅੱਗੇ ਆਉਣ ਵਾਲੇ ਜਿਹੜੇ ਭਾਗ ਨੇ ਉਹਨਾਂ ਦੇ ਵਿੱਚ ਹੋਰ ਵੀ ਦਿਲਚਸਪ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਤੁਸੀਂ ਵੀਡੀਓ ਵੇਖ ਕੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕਦੇ ਹੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਕਮੈਂਟਸ ਵੀ ਤੁਸੀਂ ਜ਼ਰੂਰ ਲਿਖ ਕੇ ਸਾਡੇ ਤੱਕ ਪਹੁੰਚਾਇਆ ਕਰੋ। ਧੰਨਵਾਦ।